ਸਾਰੇ ਵੀਰ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਤੁਹਾਡਾ ਸਾਡੇ ਚੈਨਲ ਤੇ ਹਾਰਦਿਕ ਸਵਾਗਤ ਹੈ ਜੀ। ਕੱਲ੍ਹ ਤੁਹਾਨੂੰ ਅਸੀਂ ਇੱਕ ਚੰਨੀ ਨਾਮ ਦੀ ਕੁੜੀ ਦੀ ਕਹਾਣੀ ਸੁਣਾਈ ਸੀ, ਜਿਸ ਦਾ ਅੱਜ ਦੂਸਰਾ ਭਾਗ ਸੁਣਾ ਰਹੇ ਹਾਂ। ਚੰਨੀ ਨਾਮ ਦੀ ਕੁੜੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਆਉਂਦੇ ਆ। ਪਹਿਲਾਂ ਉਹ ਗਰੀਬ ਪਰਿਵਾਰ ਵਿੱਚ ਜੰਮੀ ਹੁੰਦੀ ਆ ਤੇ ਫਿਰ ਉਹ ਚੰਗੇ ਘਰੇ ਵਿਆਹੀ ਜਾਂਦੀ ਆ, ਪਰ ਉਦੋਂ ਉਹਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਆ। ਪਿਤਾ ਜੀ ਦੀ ਮੌਤ ਤੋਂ ਬਾਅਦ ਉਹ ਬਹੁਤ ਜ਼ਿਆਦਾ ਦੁਖੀ ਰਹਿਣ ਲੱਗਦੀ ਆ। ਫਿਰ ਉਸਦੀ ਜ਼ਿੰਦਗੀ ਦੇ ਵਿੱਚ ਇੱਕ ਖੁਸ਼ੀ ਆਉਂਦੀ ਆ ਤੇ ਉਸ ਖੁਸ਼ੀ ਤੋਂ ਬਾਅਦ ਜੋ ਉਸ ਦੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ, ਉਹ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਚੰਨੀ ਦੇ ਸਹੁਰਾ ਪਰਿਵਾਰ ਉਸ ਦੀ ਪੰਜੀਰੀ ਲੈ ਕੇ ਆ ਰਹੇ ਹੁੰਦੇ ਆ, ਪਰ ਉਹ ਕਾਫੀ ਲੇਟ ਹੋ ਗਏ ਹੁੰਦੇ ਆ। ਉਸ ਦੀ ਮਾਂ ਵਾਰ-ਵਾਰ ਆਖਦੀ ਆ ਕਿ ਪੁੱਤ, ਬਹੁਤ ਜ਼ਿਆਦਾ ਲੇਟ ਹੋ ਗਏ, ਤੂੰ ਫੋਨ ਕਰਕੇ ਪੁੱਛ। ਚੰਨੀ ਵਾਰ-ਵਾਰ ਫੋਨ ਟਰਾਈ ਕਰਦੀ ਆ, ਪਰ ਉਸਦੇ ਘਰ ਵਾਲਾ ਫੋਨ ਨਹੀਂ ਚੱਕਦਾ। ਤੇ ਫਿਰ ਚੰਨੀ ਫਿਰ ਚੰਨੀ ਆਪਣੀ ਮਾਤਾ ਨੂੰ ਆਖਦੀ ਆ ਕਿ ਮੰਮੀ, ਹੋ ਸਕਦਾ ਉਹ ਬੱਚੇ ਵਾਸਤੇ ਖਿਡੌਣੇ ਲੈਣ ਲੱਗ ਗਏ ਹੋਣ, ਕਿਉਂਕਿ ਮੇਰੇ ਸਹੁਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਚਾਅ ਸੀ ਕਿ ਸਾਡੇ ਘਰ ਬੱਚਾ ਆਉਣ ਵਾਲਾ ਹੈ ਤੇ ਉਹ ਬੱਚੇ ਦੇ ਲਈ ਬਹੁਤ ਸਾਰੀਆਂ ਖੁਸ਼ੀਆਂ ਮਨਾਉਂਦੇ ਸੀ ਤੇ ਉਹ ਬੱਚੇ ਦੇ ਲਈ ਖਿਡੌਣੇ ਲੈਂਦੇ ਹੋਣਗੇ, ਇਸ ਲਈ ਉਹਨਾਂ ਨੂੰ ਵਕਤ ਲੱਗ ਰਿਹਾ ਹੈ। ਪਰ ਉਸ ਦੀ ਮਾਂ ਕਹਿੰਦੀ, ਪੁੱਤ, ਆਪਣੇ ਪਿੰਡ ਤੋਂ ਅੱਧੇ ਘੰਟੇ ਦਾ ਰਸਤਾ ਤੇਰੇ ਸਹੁਰਿਆਂ ਦਾ, ਪਰ ਜਦੋਂ ਉਹ ਘਰੋਂ ਤੁਰੇ ਸੀ ਉਹਨਾਂ ਨੇ ਫੋਨ ਕੀਤਾ ਸੀ, ਉਸ ਗੱਲ ਨੂੰ ਹੁਣ ਤੱਕ ਦੋ ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਜਦੋਂ ਉਸ ਦੀ ਮਾਂ ਇਹ ਗੱਲ ਕਹਿੰਦੀ ਆ ਤਾਂ ਚੰਨੀ ਵੀ ਸੋਚੀਂ ਪੈ ਜਾਂਦੀ ਆ। ਉਹਦਾ ਚਿੱਤ ਵੀ ਹੋਰ ਹੀ ਹੋਣ ਲੱਗਦਾ, ਬੁਰੇ ਬੁਰੇ ਖਿਆਲ ਮਨ ਦੇ ਵਿੱਚ ਆਉਣ ਲੱਗਦੇ ਆ। ਮਾਵਾਂ ਧੀਆਂ ਆਪਸ ਦੇ ਵਿੱਚ ਗੱਲਾਂ ਕਰ ਹੀ ਰਹੀਆਂ ਹੁੰਦੀਆਂ ਕਿ ਇੰਨੇ ਨੂੰ ਚੰਨੀ ਦੇ ਮੋਬਾਇਲ ਤੇ ਕਿਸੇ ਅਣਜਾਣ ਨੰਬਰ ਤੋਂ ਫੋਨ ਆਉਂਦਾ ਤੇ ਉਹ ਆਖਦੇ ਆ ਕਿ ਸਾਨੂੰ ਆਹ ਮੋਬਾਇਲ ਮਿਲਿਆ ਤੇ ਗੱਡੀ ਦੇ ਵਿੱਚ ਤਿੰਨ ਜਾਣੇ ਸੀ, ਇੱਕ ਔਰਤ ਆ ਤੇ ਇੱਕ ਲੜਕੀ ਆ ਤੇ ਇੱਕ ਮੁੰਡਾ, ਤਿੰਨੋਂ ਬੁਰੀ ਤਰ੍ਹਾਂ ਜ਼ਖਮੀ ਆ, ਤੁਸੀਂ ਜਲਦੀ ਤੋਂ ਜਲਦੀ ਪਹੁੰਚ ਜਾਵੋ। ਚੰਨੀ ਰੋਂਦੀ ਕੁਰਲਾਉਂਦੀ ਆ ਕਿ ਮੈਂ ਜਾਣਾ, ਪਰ ਉਸ ਦੀ ਮਾਂ ਆਖਦੀ ਆ, ਪੁੱਤ, ਤੂੰ ਹਾਲੇ ਜਾਪੇ ਵਿੱਚ ਆ, ਛੋਟਾ ਜਿਹਾ ਜਵਾਕ ਹੈ ਤੇਰਾ, ਤੂੰ ਕਿਵੇਂ ਜਾ ਸਕਦੀ ਆ, ਅਸੀਂ ਜਾਂਦੇ ਹਾਂ। ਚੰਨੀ ਦੀ ਮਾਂ ਉਸਦੇ ਛੋਟੇ ਭਰਾ ਨੂੰ ਨਾਲ ਲੈਂਦੀ ਆ ਤੇ ਗੁਆਂਢ ਦੇ ਵਿੱਚੋਂ ਇੱਕ ਬੰਦੇ ਨੂੰ ਨਾਲ ਲੈਂਦੀ ਆ। ਉਹ ਉਸ ਦੱਸੇ ਪਤੇ ਤੇ ਪਹੁੰਚ ਜਾਂਦੇ ਆ, ਪਰ ਜਦੋਂ ਉੱਥੇ ਪਹੁੰਚਦੇ ਆ ਤਾਂ ਕੀ ਦੇਖਦੇ ਆ ਕਿ ਉਹਨਾਂ ਤਿੰਨਾਂ ਦੀ ਮੌਤ ਹੋ ਚੁੱਕੀ ਹੁੰਦੀ ਆ।
ਚੰਨੀ ਦੇ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਕਿ ਮਸਾਂ ਧੀ ਦਾ ਘਰ ਵੱਜਿਆ ਸੀ, ਮਸਾਂ ਧੀ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਈਆਂ ਸੀ, ਘਰ ਦੇ ਵਿੱਚ ਛੋਟਾ ਜਿਹਾ ਦੋਹਤਾ, ਰੱਬਾ ਤੂੰ ਇਹ ਕੀ ਕਰਤਾ? ਉਸ ਮਾਸੂਮ ਦੇ ਸਿਰ ਤੋਂ ਪਿਓ ਦਾ ਸਾਇਆ ਹੀ ਖੋਹ ਲਿਆ ਤੇ ਮੇਰੀ ਧੀ ਹੁਣ ਕਿਹਦੇ ਆਸਰੇ ਜੀਵੇਗੀ? ਕਿਉਂਕਿ ਉਸਦੇ ਘਰ ਵਾਲਾ ਵੀ ਇਕੱਲਾ ਹੀ ਮੁੰਡਾ ਹੁੰਦਾ ਤੇ ਉਹਦੀ ਇੱਕ ਛੋਟੀ ਭੈਣ ਹੁੰਦੀ ਆ। ਉਹਨਾਂ ਦਾ ਘਰ ਵੀ ਸਾਰਾ ਹੀ ਉੱਜੜ ਗਿਆ ਕਿਉਂਕਿ ਘਰੇ ਕੋਈ ਜੀਅ ਨਹੀਂ ਰਿਹਾ। ਸੱਸ ਸੀ, ਨਨਾਣ ਸੀ ਤੇ ਪਤੀ ਸੀ, ਜੋ ਤਿੰਨੇ ਹੀ ਪੂਰੇ ਹੋ ਗਏ ਸੀ। ਜਦੋਂ ਹੁਣ ਘਰੇ ਆਉਂਦੇ ਆ ਤਾਂ ਪੁੱਛਦੀ ਆ ਕੁੜੀ ਵੀ ਕੀ ਹੋਇਆ ਮੰਮੀ? ਤਾਂ ਹੁਣ ਮੰਮੀ ਚੰਨੀ ਨੂੰ ਕੀ ਦੱਸੇ, ਉਹ ਆਖਦੀ ਕੁਛ ਨਹੀਂ ਚੰਨੀ, ਮਾਮੂਲੀ ਸੱਟਾਂ ਲੱਗੀਆਂ, ਹਸਪਤਾਲ ਆ। ਉਹ ਕਹਿੰਦੀ ਨਹੀਂ ਮੰਮੀ, ਤੁਹਾਡਾ ਚਿਹਰਾ ਕੁਝ ਹੋਰ ਕਹਿੰਦਾ, ਤੁਸੀਂ ਝੂਠ ਬੋਲ ਰਹੇ ਆ। ਉਹ ਬਹੁਤ ਕਹਿੰਦੀ ਆ ਕਿ ਨਹੀਂ ਪੁੱਤ, ਹਸਪਤਾਲ ਆ। ਉਹ ਕਹਿੰਦੀ ਅੱਛਾ, ਤਾਂ ਫਿਰ ਮੇਰੇ ਸਿਰ ਦੀ ਸਹੁੰ ਖਾਓ। ਹੁਣ ਮਾਂ ਉਹ ਸਿਰ ਦੀ ਸਹੁੰ ਝੂਠੀ ਕਿਵੇਂ ਖਾ ਲਵੇ? ਮਾਂ ਆਖਦੀ ਆ ਪੁੱਤ, ਆਪਣੀ ਦੁਨੀਆ ਹੀ ਉੱਜੜ ਗਈ। ਚੰਨੀ ਸਮਝ ਜਾਂਦੀ ਆ। ਚੰਨੀ ਦੇ ਡੋਬ ਦੰਦਲਾਂ ਪੈ ਜਾਂਦੀਆਂ। ਚੰਨੀ ਕੁਰਲਾ ਉੱਠਦੀ ਆ, ਆਖਦੀ ਆ ਰੱਬਾ ਇਹ ਕੀ ਲੋਹੜਾ ਮਾਰਿਆ, ਮੇਰੇ ਜੰਮਦੇ ਜਵਾਕ ਦੇ ਸਿਰ ਤੋਂ ਹੀ ਪਿਓ ਦਾ ਸਾਇਆ ਖੋਹ ਲਿਆ। ਪਹਿਲਾਂ ਤੂੰ ਮੈਥੋਂ ਮੇਰਾ ਬਾਪ ਖੋਹ ਲਿਆ ਤੇ ਹੁਣ ਤੂੰ ਮੇਰੇ ਨਿਆਣੇ ਤੋਂ ਇਹਦਾ ਬਾਪ ਖੋਹ ਲਿਆ। ਮੇਰੇ ਨਿਆਣੇ ਨੇ ਤਾਂ ਅਜੇ ਚੰਗੀ ਤੱਕ ਆਪਣੇ ਬਾਪ ਦਾ ਚਿਹਰਾ ਤੱਕ ਨਹੀਂ ਦੇਖਿਆ ਸੀ। ਚੰਨੀ ਬਹੁਤ ਰੋਂਦੀ ਕੁਰਲਾਉਂਦੀ ਆ, ਪਰ ਰੋਇਆਂ ਕੀ ਬਣਦਾ? ਜੋ ਕਿਸਮਤ ਦੇ ਵਿੱਚ ਲਿਖਿਆ ਹੋਵੇ ਤੇ ਜੋ ਖੁਦਾ ਨੂੰ ਮਨਜ਼ੂਰ ਹੋਵੇ, ਹੁੰਦਾ ਤਾਂ ਉਹੀ ਹੈ। ਥੱਕ ਹਾਰ ਕੇ ਰੋ ਕੇ ਬਹਿ ਜਾਂਦੀ ਆ, ਆਪਦੀ ਸਾਰੀ ਸੁੱਧ ਬੁੱਧ ਭੁੱਲ ਜਾਂਦੀ ਆ, ਇੱਥੋਂ ਤੱਕ ਕਿ ਨਿਆਣੇ ਦੀ ਸਾਂਭ ਸੰਭਾਈ ਵੀ ਕਰਨ ਜੋਗੀ ਨਹੀਂ ਰਹਿੰਦੀ। ਉਹਦੀ ਮਾਂ ਹੀ ਨਿਆਣੇ ਦੀ ਸਾਂਭ ਸੰਭਾਈ ਕਰਦੀ ਆ ਤੇ ਉਹਨੂੰ ਵੀ ਆਸਰਾ ਦਿੰਦੀ ਆ ਕਿ ਧੀਏ, ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਇਸ ਨਿਆਣੇ ਦੀ ਖਾਤਰ ਹੀ ਜੀਣਾ ਹੈ, ਇਹਦੇ ਵੱਲ ਵੇਖ, ਜੇਕਰ ਤੂੰ ਇਸ ਤਰ੍ਹਾਂ ਢੇਰੀ ਢਾਹ ਕੇ ਬਹਿ ਗਈ ਤਾਂ ਇਹ ਨਿਆਣੇ ਨੂੰ ਕੌਣ ਸਾਂਭੂ? ਪਰ ਉਹ ਆਖਦੀ ਹੈ ਮਾਂ, ਹੁਣ ਮੇਰੇ ਵਿੱਚ ਜ਼ਿੰਦਗੀ ਜੀਣ ਦੀ ਤਮੰਨਾ ਹੀ ਨਹੀਂ ਰਹੀ। ਉਹਦੀ ਮਾਂ ਉਹਨੂੰ ਹੌਲੀ ਹੌਲੀ ਬਹੁਤ ਸਮਝਾਉਂਦੀ ਆ ਕਿ ਪੁੱਤ, ਔਰਤ ਦੀ ਜ਼ਿੰਦਗੀ ਦੇ ਵਿੱਚ ਪਤੀ ਤੇ ਪੁੱਤ ਬਹੁਤ ਮਹੱਤਵਪੂਰਨ ਹੁੰਦੇ ਆ। ਤੇਰਾ ਪਤੀ ਤਾਂ ਨਹੀਂ ਰਿਹਾ, ਇਸ ਦੁੱਖ ਨੂੰ ਮੈਂ ਭਲੀ ਭਾਂਤੀ ਸਮਝ ਸਕਦੀ ਹਾਂ, ਪਰ ਤੇਰਾ ਪੁੱਤ ਤਾਂ ਹੈ। ਤੂੰ ਇਹਦੇ ਸਿਰ ਤੇ ਦਿਨ ਕੱਟਣੇ ਆ ਤੇ ਇਹਨੇ ਤੇਰੇ ਸਿਰ ਤੇ ਦਿਨ ਕੱਟਣੇ ਆ। ਤੁਸੀਂ ਮਾਂ ਪੁੱਤ ਇੱਕ ਦੂਸਰੇ ਦਾ ਸਹਾਰਾ ਬਣੋ, ਇੱਕ ਦੂਸਰੇ ਦੀ ਤਾਕਤ ਬਣੋ। ਮਾਂ ਦੀਆਂ ਕਹੀਆਂ ਗੱਲਾਂ ਤੇ ਪੁੱਤ ਦੀਆਂ ਤੋਤਲੀਆਂ ਗੱਲਾਂ ਦੇ ਵਿੱਚ ਚੰਨੀ ਦਾ ਦਿਲ ਪਿਘਲ ਜਾਂਦਾ ਤੇ ਉਹ ਪੁੱਤ ਦੀ ਮਮਤਾ ਦੇ ਮੂਹਰੇ ਹਾਰ ਜਾਂਦੀ ਆ ਤੇ ਦਿਲ ਕਰੜਾ ਕਰਕੇ ਪੁੱਤ ਦੀ ਸਾਂਭ ਸੰਭਾਈ ਕਰਨ ਲੱਗਦੀ ਆ।
ਚੰਨੀ ਦੇ ਮਾਪੇ ਗਰੀਬ ਹੁੰਦੇ ਆ, ਬੱਚੇ ਦੇ ਪਾਲਣ ਪੋਸ਼ਣ ਵਾਸਤੇ ਹੁਣ ਬਹੁਤ ਸਾਰੇ ਪੈਸੇ ਵੀ ਚਾਹੀਦੇ ਹੁੰਦੇ ਆ, ਬੱਚੇ ਦੇ ਕੱਪੜੇ ਲੈਣੇ ਹੁੰਦੇ ਆ, ਬੱਚਾ ਵੱਡਾ ਹੁੰਦਾ ਜਾ ਰਿਹਾ ਹੌਲੀ ਹੌਲੀ, ਬੱਚੇ ਨੂੰ ਸਕੂਲ ਵੀ ਲਾਉਣਾ ਹੁੰਦਾ। ਤਾਂ ਚੰਨੀ ਆਖਦੀ ਆ, ਮਾਂ ਸਾਡੇ ਮੇਰੇ ਸਹੁਰੇ ਜ਼ਮੀਨ ਸੀ, ਚਲੋ ਆਪਾਂ ਉੱਥੇ ਜਾਂਦੇ ਹਾਂ, ਚਾਚੇ ਕੇ ਵਾਹੁੰਦੇ ਹੁੰਦੇ ਆ, ਉਹਨਾਂ ਤੋਂ ਠੇਕੇ ਦਾ ਹਿਸਾਬ ਕਿਤਾਬ ਲੈ ਆਉਣੇ ਆ, ਫਿਰ ਆਪਾਂ ਬੱਚੇ ਨੂੰ ਸਕੂਲ ਲਾਵਾਂਗੇ। ਜਦੋਂ ਉਹ ਚਾਚੇ ਕਿਆਂ ਕੋਲੇ ਜਾਂਦੀ ਆ ਤਾਂ ਆਖਦੀ ਆ, ਚਾਚਾ ਜੀ ਵੀ ਮੈਂ ਦੋ ਸਾਲਾਂ ਤੋਂ ਆਈ ਨਹੀਂ, ਦੋ ਸਾਲਾਂ ਦਾ ਮੇਰਾ ਠੇਕਾ ਬਣਦਾ, ਤੁਸੀਂ ਮੈਨੂੰ ਠੇਕਾ ਦੇ ਦਿਓ, ਮੈਂ ਬੱਚੇ ਨੂੰ ਸਕੂਲ ਪੜ੍ਹਨ ਲਾਉਣਾ। ਪਹਿਲਾਂ ਤਾਂ ਉਹ ਆਉਂਗ ਤਾਉਂਗ ਕਰਦੇ ਆ ਕਿ ਅਸੀਂ ਕਿਹੜਾ ਦੂਰ ਦੇ ਆ, ਅਸੀਂ ਕਿਹੜਾ ਨੱਪ ਜਾਣੇ ਸੀ, ਅਸੀਂ ਆਪ ਹੀ ਦੇ ਦੇਣੇ ਸੀ। ਪਰ ਉਹ ਆਖਦੀ ਆ, ਚਾਚਾ ਜੀ ਕੋਈ ਨਾ, ਵੀ ਦੋ ਸਾਲ ਹੋ ਗਏ, ਮੈਂ ਕਿਹੜਾ ਤੁਹਾਡੇ ਤੋਂ ਮੰਗਿਆ, ਹੁਣ ਮੈਨੂੰ ਜ਼ਰੂਰਤ ਸੀ, ਮੈਂ ਤਾਂ ਹੀ ਮੰਗਿਆ। ਫਿਰ ਭਾਈ ਉਹ ਠੇਕਾ ਵੀ ਆਮ ਸੱਠ ਸੱਤਰ ਹਜ਼ਾਰ ਚੱਲਦਾ ਹੁੰਦਾ ਅਤੇ ਉਹਨੂੰ ਪੱਚੀ ਹਜ਼ਾਰ ਹੀ ਦਿੰਦੇ ਆ। ਉਹ ਆਖਦੀ ਆ, ਚਾਚਾ ਜੀ ਵੀ ਇੰਨਾ ਘੱਟ ਠੇਕਾ? ਉਹ ਅੱਗੋਂ ਆਖਦੇ ਆ, ਤੂੰ ਕਿਹੜਾ ਖੇਤ 'ਚ ਜਾ ਕੇ ਖੜ੍ਹੀ ਆ, ਉੱਥੇ ਹੁੰਦਾ ਵੀ ਕੀ ਆ, ਕੁਛ ਹੁੰਦਾ ਹੀ ਨਹੀਂ, ਸਾਰੀ ਫਸਲ ਤਾਂ ਮਰ ਜਾਂਦੀ ਆ, ਉਲਟਾ ਰੇਹਾਂ ਸਪਰੇਹਾਂ ਉਹ ਤਾਂ ਸਾਡੇ ਸਿਰ ਪੈ ਜਾਂਦੀਆਂ। ਔਰਤ ਹੁੰਦੀ ਆ ਵਿਚਾਰੀ, ਕੀ ਕਹਿ ਸਕੇ, ਲੜਦੀ ਵੀ ਨਹੀਂ ਕਿ ਜੇ ਮੈਂ ਬੋਲੀ ਤਾਂ ਕਹਿਣਗੇ ਇਹਦਾ ਬੰਦਾ ਮੁੱਕ ਗਿਆ, ਹੁਣ ਇਹ ਐਂ ਬੋਲਦੀ ਆ। ਫਿਰ ਵੀ ਆਪਦੇ ਸਕੇ ਹੁੰਦੇ ਆ, ਚਾਚੇ ਕੇ ਹੁੰਦੇ ਆ, ਸ਼ਰਮ ਮੰਨਦੀ ਆ ਇਸ ਗੱਲ ਦੀ। ਉਹ ਪੱਚੀ ਹਜ਼ਾਰ ਦੇ ਹਿਸਾਬ ਨਾਲ ਹੀ ਠੇਕਾ ਲੈ ਆਉਂਦੀ ਆ, ਚਲੋ ਬੱਚੇ ਨੂੰ ਪੜ੍ਹਨ ਪਾ ਦਿੰਦੀ ਆ। ਹੌਲੀ ਹੌਲੀ ਇਸੇ ਤਰ੍ਹਾਂ ਟਾਈਮ ਬੀਤਦਾ ਜਾਂਦਾ, ਸਾਲ ਬਾਅਦ ਜਾਂਦੀ ਆ, ਉਹਨਾਂ ਤੋਂ ਠੇਕਾ ਲੈ ਆਉਂਦੀ ਆ, ਪੇਕੀ ਰਹਿੰਦੀ ਆ, ਬੱਚਾ ਪੜ੍ਹਾਈ ਜਾਂਦੀ ਆ। ਹੁਣ ਜਿਹੜਾ ਉਹਦਾ ਭਰਾ ਹੁੰਦਾ ਉਹ ਵੀ ਗੱਭਰੂ ਹੋ ਗਿਆ ਹੁੰਦਾ ਅਤੇ ਮਾਂ ਆਖਦੀ ਆ ਵੀ ਆਪਾਂ ਇਹਦਾ ਵਿਆਹ ਕਰ ਲਈਏ। ਚੰਨੀ ਵੀ ਆਖਦੀ ਆ, ਵਿਆਹ ਕਰ ਲਈਏ ਮੰਮੀ, ਚਲੋ ਮੇਰਾ ਵੀ ਦਿਲ ਲੱਗਿਆ ਰਹੂਗਾ। ਮੁੰਡੇ ਨੂੰ ਮੰਗ ਲੈਂਦੇ ਆ, ਮੁੰਡੇ ਦਾ ਵਿਆਹ ਬੰਨ੍ਹਿਆ ਹੁੰਦਾ ਅਤੇ ਉਹ ਵਿਆਹ ਦੇ ਕਾਰਡ ਵੰਡਣ ਜਾਂਦਾ ਮੁੰਡਾ ਅਤੇ ਨਾਲ ਚੰਨੀ ਦੇ ਮੁੰਡੇ ਨੂੰ ਲੈ ਜਾਂਦਾ। ਉਸ ਵਕਤ ਚੰਨੀ ਦੇ ਮੁੰਡੇ ਦੀ ਉਮਰ ਛੇ ਸਾਲ ਦੀ ਹੁੰਦੀ ਆ। ਦੋਨੋਂ ਮਾਮਾ ਭਾਂਜਾ ਮੋਟਰਸਾਈਕਲ 'ਤੇ ਜਾਂਦੇ ਆ। ਉਸੇ ਰੋਡ 'ਤੇ ਆ ਕੇ, ਜਿਸੇ ਰੋਡ 'ਤੇ ਚੰਨੀ ਦੇ ਘਰ ਵਾਲੇ ਦਾ ਐਕਸੀਡੈਂਟ ਹੋਇਆ ਸੀ, ਉਸੇ ਰੋਡ 'ਤੇ ਆ ਕੇ ਉਸ ਮਾਮੇ ਭਾਣਜੇ ਦਾ ਐਕਸੀਡੈਂਟ ਹੋ ਜਾਂਦਾ ਅਤੇ ਦੋਨੋਂ ਥਾਂ 'ਤੇ ਹੀ ਖਤਮ ਹੋ ਜਾਂਦੇ ਆ। ਫਿਰ ਚੰਨੀ ਦੇ ਫੋਨ 'ਤੇ ਫੋਨ ਜਾਂਦਾ ਕਿ ਇਸ ਤਰ੍ਹਾਂ ਐਕਸੀਡੈਂਟ ਹੋਇਆ ਪਿਆ ਅਤੇ ਮੋਬਾਇਲ ਦੇ ਵਿੱਚੋਂ ਤੁਹਾਡਾ ਨੰਬਰ ਮਿਲਿਆ, ਤੁਹਾਡੇ ਕੀ ਲੱਗਦੇ ਆ? ਚੰਨੀ ਆਖਦੀ ਆ, ਕਿੰਨੀਆਂ ਕੁ ਸੱਟਾਂ ਲੱਗੀਆਂ? ਤਾਂ ਉਹ ਪੁੱਛਦੇ ਆ ਕਿ ਅਸੀਂ ਪੁੱਛਦੇ ਹਾਂ ਤੁਹਾਡੇ ਕੀ ਲੱਗਦੇ ਆ? ਚੰਨੀ ਆਖਦੀ ਆ, ਇੱਕ ਮੇਰਾ ਪੁੱਤ ਆ ਅਤੇ ਇੱਕ ਮੇਰਾ ਭਰਾ। ਫਿਰ ਉਹ ਆਖਦੇ ਆ, ਘਰ ਵਿੱਚ ਕੋਈ ਹੋਰ ਮੈਂਬਰ ਹੈ ਨਹੀਂ, ਕੋਈ ਬੰਦਾ ਹੈ ਨਹੀਂ, ਉਹਦੇ ਨਾਲ ਗੱਲ ਕਰਵਾਓ। ਚੰਨੀ ਸਮਝ ਜਾਂਦੀ ਆ ਕਿ ਭਾਣਾ ਵਰਤ ਗਿਆ।
ਉਹ ਆਖਦੀ ਆ, ਘਰ ਦੇ ਵਿੱਚ ਕੋਈ ਬੰਦਾ ਨਹੀਂ, ਤੁਸੀਂ ਮੈਨੂੰ ਦੱਸੋ ਕਿ ਗੱਲ ਕੀ ਹੋਈ ਆ, ਕਿਸ ਤਰ੍ਹਾਂ, ਠੀਕ ਤਾਂ ਹੈ? ਉਹ ਆਖਦੇ ਆ, ਤੁਸੀਂ ਫਟਾਫਟ ਫਲਾਨੇ ਹਸਪਤਾਲ ਪਹੁੰਚ ਜਾਓ। ਚੰਨੀ ਮਾਂ ਨੂੰ ਲੈ ਕੇ ਫਿਰ ਰੋਂਦੀ ਕੁਰਲਾਉਂਦੀ ਉਸੇ ਹਸਪਤਾਲ ਪਹੁੰਚ ਜਾਂਦੀ ਆ, ਜਿੱਥੇ ਉਹਨੂੰ ਪਹਿਲਾਂ ਆਪਦੇ ਪਤੀ ਦੇ ਮੁੱਕਣ ਦੀ ਖਬਰ ਮਿਲੀ ਹੁੰਦੀ ਆ। ਜਦੋਂ ਉਹ ਜਾ ਕੇ ਦੇਖਦੀ ਆ ਤਾਂ ਉਹਦਾ ਪੁੱਤ ਤੇ ਉਹਦਾ ਭਰਾ ਮੂੰਹ ਤੇ ਕੱਪੜਾ ਦੇ ਕੇ ਪਾਏ ਪਏ ਹੁੰਦੇ ਆ। ਚੰਨੀ ਨੂੰ ਧਰਤੀ ਵੇਲ ਨਹੀਂ ਦਿੰਦੀ। ਫਿਰ ਉਹ ਉੱਪਰ ਮੂੰਹ ਕਰਕੇ ਰੱਬ ਨੂੰ ਉਲਾਂਭਾ ਦਿੰਦੀ ਆ, ਰੱਬਾ, ਪਹਿਲਾਂ ਬਾਪ ਖੋਹ ਲਿਆ, ਫਿਰ ਪਤੀ ਖੋਹ ਲਿਆ, ਹੁਣ ਪੁੱਤ ਤੇ ਭਰਾ ਵੀ ਖੋਹ ਲਏ, ਰੱਬਾ ਤੂੰ ਇਹ ਕੀ ਲੋਹੜਾ ਮਾਰਿਆ। ਉੱਥੇ ਹਸਪਤਾਲ ਦੇ ਵਿੱਚ ਹੋਰ ਬਹੁਤ ਔਰਤਾਂ ਖੜ੍ਹੀਆਂ ਹੁੰਦੀਆਂ, ਜਿਨ੍ਹਾਂ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੁੰਦੀ ਆ ਤੇ ਉਹ ਰੋ ਰਹੀਆਂ ਹੁੰਦੀਆਂ ਕਿ ਸਾਨੂੰ ਆਹ ਬਿਮਾਰੀ ਹੋ ਗਈ, ਸਾਡੀ ਲੱਤ ਦੁਖਦੀ ਆ, ਸਾਡੀ ਬਾਂਹ ਨਹੀਂ ਹਟਦੀ, ਸਾਡਾ ਸਿਰ ਨਹੀਂ ਹਟਦਾ। ਜਦੋਂ ਉੱਥੇ ਚੰਨੀ ਦੇ ਕਰਲਾਟ ਪੈਂਦੇ ਆ ਤੇ ਵੈਣ ਉਹਦੇ ਕਾਲਜਾ ਚੀਰਦੇ ਆ ਲੋਕਾਂ ਦੇ, ਤਾਂ ਉੱਥੇ ਸਾਰੀਆਂ ਖੜ੍ਹੀਆਂ ਔਰਤਾਂ ਮਨ ਵਿੱਚ ਸੋਚਦੀਆਂ ਕਿ ਇਹਦੇ ਸਾਹਮਣੇ ਤਾਂ ਸਾਡਾ ਦੁੱਖ ਕੁਛ ਵੀ ਨਹੀਂ, ਇਹ ਬਿਮਾਰੀ ਸ਼ਮਾਰੀ ਥੋੜ੍ਹੀ ਬਹੁਤੀ, ਇਹ ਪੈਸੇ ਦੀ ਲੱਗੋ ਲਗਾਈ, ਇਹ ਤਾਂ ਕੁਝ ਵੀ ਨਹੀਂ ਇਹਦੇ ਸਾਹਮਣੇ। ਉਹਨਾਂ ਨੂੰ ਸਭ ਨੂੰ ਆਪਣੇ ਦੁੱਖ ਛੋਟੇ ਲੱਗਣ ਲੱਗ ਜਾਂਦੇ ਆ, ਕਿਉਂਕਿ ਜੋ ਚੰਨੀ ਦਾ ਦੁੱਖ ਹੁੰਦਾ ਉਹ ਬਹੁਤ ਵੱਡਾ ਹੁੰਦਾ। ਇਸ ਲਈ ਆਪਣੀ ਇਸ ਕਹਾਣੀ ਦਾ ਸਿੱਟਾ ਇਹੀ ਨਿਕਲਦਾ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਛੋਟੇ ਮੋਟੇ ਦੁੱਖ ਤਕਲੀਫ ਆਉਂਦੇ ਆ ਤਾਂ ਡਰੋ ਨਾ, ਰੱਬ ਨੂੰ ਉਲਾਂਭੇ ਨਾ ਦੇਵੋ, ਕਿਉਂਕਿ ਛੋਟੇ ਮੋਟੇ ਦੁੱਖ ਤਕਲੀਫ ਜਾਂ ਪੈਸੇ ਦੀ ਲੱਗੋ ਲਗਾਈ, ਪੈਸਾ ਤਾਂ ਹੱਥਾਂ ਦੀ ਮੈਲ ਹੁੰਦਾ, ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਆ, ਪਰ ਰੱਬ ਮੂਹਰੇ ਇਹ ਅਰਦਾਸ ਕਰਿਆ ਕਰੋ ਕਿ ਹੇ ਪਰਮਾਤਮਾ, ਹੇ ਰੱਬ ਜੀ, ਸਾਡੇ ਪਰਿਵਾਰ ਦੇ ਵਿੱਚ ਤੰਦਰੁਸਤੀ ਬਖਸ਼ੀ, ਘਰ ਦੇ ਵਿੱਚ ਥਬਾਕ ਬਖਸ਼ੀ, ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਤੰਦਰੁਸਤੀ ਬਖਸ਼ੀ, ਕਿਉਂਕਿ ਤੰਦਰੁਸਤੀ ਤੋਂ ਵੱਡੀ ਕੋਈ ਚੀਜ਼ ਨਹੀਂ। ਜਿਸ ਘਰੇ ਤੰਦਰੁਸਤੀ ਆ ਉਸ ਘਰੇ ਸਭ ਕੁਝ ਆ, ਤੇ ਜਿਸ ਘਰੇ ਬੰਦਿਆਂ ਦੀ ਥੁੜੋ ਆ ਉਹ ਥੁੜੋਂ ਕੋਈ ਵੀ ਪੂਰੀ ਨਹੀਂ ਕਰ ਸਕਦਾ। ਜੇਕਰ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨਾਲ ਜੁੜੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।